ਜਦੋਂ ਕਿਸੇ ਦਾ ਵੀਜ਼ਾ ਲੱਗਦਾ, ਉਦੋਂ ਜਿੰਨਾ ਖੁਸ਼ੀ ਉਹਦੇ ਪਰਿਵਾਰ ਨੂੰ ਹੁੰਦੀ ਆ, ਉਸ ਤੋਂ ਜ਼ਿਆਦਾ ਖੁਸ਼ੀ ਸੈਵਨ ਸੀਜ਼ ਨੂੰ ਹੁੰਦੀ ਆ, Preet Sekhon ਨੂੰ ਹੁੰਦੀ ਆ, ਸਾਡੇ ਸਟਾਫ ਨੂੰ ਹੁੰਦੀ ਆ, ਕਿਉਂਕਿ ਉਹਦੇ ਪਿੱਛੇ ਮਿਹਨਤ ਬਹੁਤ ਲੱਗੀ ਹੁੰਦੀ ਆ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੀਜ਼ਾ ਦੇਖਿਆ ਹੋਣਾ, Gursangeet ਦਾ ਵੀਜ਼ਾ ਲੱਗਿਆ, ਆਪਣੇ ਫਾਦਰ ਰਿਟਾਇਰ ਫੌਜੀ ਦੇ ਨਾਲ ਆ ਕੇ ਵੀਜ਼ਾ ਸਾਡੇ ਕੋਲੋਂ ਲੈ ਕੇ ਗਿਆ। ਪਰ ਦੁੱਖ ਉਦੋਂ ਲੱਗਿਆ ਜਦੋਂ ਰਿਟਾਇਰ ਫੌਜੀ ਆਪਣੇ ਪੁੱਤਰ ਦੇ ਨਾਲ ਰਲ ਕੇ ਸਾਡੇ ਨਾਲ ਗਲਤ ਕਰਕੇ ਸਾਡੇ ਨਾਲ ਪੰਦਰਾਂ ਸੌ ਯੂਰੋ ਅਸੀਂ ਪੈਕੇਟ ਦੇ ਵਿੱਚ ਦਿੱਤਾ, Airport ਤੋਂ ਨਾਲ ਉਹ ਪੈਸੇ ਵੀ ਲੈ ਕੇ ਭੱਜ ਗਿਆ, Airport ਤੋਂ ਵੀ ਭੱਜ ਗਿਆ। ਔਰ ਕੰਪਨੀ ਦੇ ਵਿੱਚ ਸਾਨੂੰ ਸ਼ਰਮ ਦੇ ਨਾਲ ਅੱਖਾਂ ਝੁਕਾਉਣੀਆਂ ਪੈਂਦੀਆਂ ਜਦੋਂ ਉਹ ਸਾਨੂੰ ਕਾਲ ਕਰਦੇ ਆ ਕਿ ਤੁਹਾਡਾ ਮੁੰਡਾ ਇੱਥੇ ਆਇਆ ਤੇ ਭੱਜ ਗਿਆ। ਤੁਸੀਂ ਕਿੱਦਾਂ ਦੀ ਕਾਉਂਸਲਿੰਗ ਕਰਦੇ ਹੋ, ਕਿੱਦਾਂ ਦੇ ਬੰਦੇ ਚੂਜ਼ ਕਰਦੇ ਹੋ? ਜੇ ਤੁਸੀਂ ਭੱਜਣਾ ਹੁੰਦਾ ਸਾਨੂੰ ਪਹਿਲਾਂ ਦੱਸ ਦਿਓ, ਅਸੀਂ ਓਪਨ ਵੀਜ਼ਾ ਕਰਾ ਦਈਏ। ਉਦੋਂ ਪੈਸਿਆਂ ਦਾ ਕੁਝ ਵੀ ਨਹੀਂ ਫਰਕ ਪੈਂਦਾ, ਪਰ ਬਾਅਦ ਵਿੱਚ ਸਾਡੀ ਇੱਜ਼ਤ ਤੇ ਬਣ ਜਾਂਦੀ ਹੈ। ਜਦੋਂ ਸਹੀ ਬੰਦੇ ਕੰਮ ਕਰਨ ਵਾਲੇ ਹੁੰਦੇ ਆ, ਉਹਨਾਂ ਨੂੰ ਤੁਸੀਂ ਸਹੀ ਕਰਨ ਕਿਉਂ ਨਹੀਂ ਦਿੰਦੇ? ਤੁਹਾਨੂੰ ਵੀ ਉਹੀ ਠੱਗ ਚੰਗੇ ਲੱਗਦੇ ਆ ਜਿਹੜੇ ਤੁਹਾਨੂੰ ਨਕਲੀ ਪੇਪਰ ਬਣਾ ਕੇ ਅੰਬੈਸੀਆਂ ਤੱਕ ਪਹੁੰਚਾ ਕੇ ਤੁਹਾਡੇ ਤੋਂ ਦੋ ਚਾਰ ਲੱਖ ਰੁਪਈਆ, ਪੰਜ ਲੱਖ ਰੁਪਈਆ ਠੱਗ ਲੈਂਦੇ ਆ। ਘੱਟ ਪੈਸੇ ਦਾ ਲਾਲਚ ਦੇ ਕੇ ਤੁਹਾਨੂੰ ਗੁੰਮਰਾਹ ਕਰਦੇ ਆ। ਅਸੀਂ ਕੰਮ ਕਰਦੇ ਮਰ ਜਾਂਦੇ ਆ, ਅਸੀਂ ਮਿਹਨਤਾਂ ਕਰਦੇ ਰਹਿ ਜਾਂਦੇ ਆ, ਸਾਡੇ ਦਿਨ ਰਾਤ ਲੱਗ ਜਾਂਦੇ ਆ। ਸਾਡਾ ਪਰਿਵਾਰ, ਸਾਡਾ ਆਫਿਸ ਹਰ ਇੱਕ ਥਾਂ ਤੇ ਕੋਈ ਸੈਕਰੀਫਾਈਸ ਕਰਦਾ ਹੁੰਦਾ ਤੁਹਾਡੇ ਕੰਮ ਬਣਾਉਣ ਲਈ। ਪਰ ਤੁਸੀਂ ਕੀ ਕਰਦੇ ਹੋ? ਤੁਸੀਂ ਸਾਡੀ ਇੱਜ਼ਤ ਰੋਲ ਦਿੰਦੇ ਹੋ, ਸਾਡੇ ਲਿੰਕ ਖਰਾਬ ਕਰ ਦਿੰਦੇ ਹੋ। ਇੱਕ ਲਿੰਕ ਬਣਾਉਣ ਲਈ ਸਾਨੂੰ ਪਤਾ ਨਹੀਂ ਕਿੰਨੀ ਵਾਰੀ ਅਗਲੇ ਦੇ ਸਾਹਮਣੇ ਝੁਕਣਾ ਪੈਂਦਾ, ਕਈ ਕੰਡੀਸ਼ਨਾਂ ਉਹਨਾਂ ਦੀਆਂ ਮੰਨਣੀਆਂ ਪੈਂਦੀਆਂ ਕਈ ਮਨਾਉਣ ਲਈ ਕਿ ਤੁਹਾਨੂੰ ਸੈੱਟ ਕਰ ਸਕੀਏ। ਪਰ ਜਦੋਂ ਤੁਸੀਂ ਇਦਾਂ ਦੀਆਂ ਹਰਕਤਾਂ ਕਰੋਗੇ ਤੇ ਅਸੀਂ ਕਿੱਥੇ ਜਾਵਾਂਗੇ? ਸਾਨੂੰ ਦੁੱਖ ਉਦੋਂ ਲੱਗਿਆ ਜਦੋਂ ਪੰਜਾਬੀ ਭਰਾ Gursangeet, ਜਿਹੜਾ ਡੇਰਾ ਬਾਬਾ ਨਾਨਕ ਦੇ ਨੇੜੋਂ- ਨੇੜੇ ਪਿੰਡ ਆ, ਉੱਥੋਂ ਦਾ ਹੈਗਾ ਵਾ, ਉਹਦਾ ਪਿਓ ਰਿਟਾਇਰ ਫੌਜੀ, ਜਿਹਨੇ ਆਪਣੀ ਗਰੰਟੀ ਦਿੱਤੀ ਕਿ ਜੇ ਤੁਹਾਡਾ ਜਿਹੜਾ ਪੈਕੇਟ ਹੈ ਉਹ ਤੁਹਾਡੇ ਤੱਕ ਪਹੁੰਚੂਗਾ, ਬੱਚਾ ਵੀ ਪਹੁੰਚੂਗਾ, ਕੰਮ ਕਰੂਗਾ। ਸਾਨੂੰ Airport ਤੇ ਸ਼ੱਕ ਹੋ ਗਿਆ ਸੀ ਜਦੋਂ ਆਪਣੀ ਫੋਟੋ ਨਹੀਂ ਭੇਜ ਰਿਹਾ ਸੀ। ਅਸੀਂ ਕਿਹਾ Immigration ਤੇ ਤੈਨੂੰ ਸਾਡੇ ਇੰਪਲੋਇਰ ਨੇ ਪਿਕ ਕਰਨ ਆਉਣਾ, ਆਪਣੀ ਫੋਟੋ ਭੇਜ ਦਿਓ। ਕਹਿੰਦਾ ਮੈਂ ਬਿਮਾਰ ਆ। ਪਰ ਜਦੋਂ ਉਹਨੇ ਬੋਰਡਿੰਗ ਕਰਾਈ, Immigration ਕਰਾਈ, ਫਿਰ ਕਾਹਦਾ ਬਿਮਾਰ? ਫੋਟੋ ਭੇਜਣ 'ਚ ਕਾਹਦਾ ਬਿਮਾਰ? ਉਦੋਂ ਸਾਨੂੰ ਸ਼ੱਕ ਹੋਇਆ। ਅਸੀਂ ਉਹਦੇ ਫਾਦਰ ਨਾਲ ਗੱਲ ਕੀਤੀ ਕਿ ਤੁਹਾਡੇ ਬੱਚੇ ਦੇ ਮਨ ਵਿੱਚ ਸਾਨੂੰ ਖੋਟ ਲੱਗਦੀ ਹੈ, ਤੁਸੀਂ ਉਹ ਬੱਚੇ ਨੂੰ ਕਹੋ ਸਾਡੇ ਪੈਸੇ ਮੋੜ ਦੇਵੇ, ਪੰਦਰਾਂ ਸੌ ਯੂਰੋ ਜਿਹੜੇ ਉਹਦੇ ਕੋਲੇ ਆ ਉਹ ਮੋੜ ਦੇਵੇ। ਕਹਿਣ ਲੱਗ ਗਿਆ ਜੀ ਮੇਰੇ ਤਾਂ ਉਹ ਲਗੇਜ ਬੈਗ 'ਚ ਹੈ, ਜਦ ਕਿ ਮੈਂ ਕਿਹਾ ਸੀ ਹੈਂਡ ਬੈਗ 'ਚ ਰੱਖਿਓ, ਉੱਥੇ ਜਾ ਕੇ ਇੰਪਲੋਇਰ ਨੂੰ ਫੜਾ ਦਿਓ। ਜਦੋਂ ਤੁਸੀਂ ਸਾਡੇ ਨਾਲ ਡੀਲ ਕਰਦੇ ਹੋ, ਇੱਕ ਪਿਆਰ ਬਣ ਜਾਂਦਾ। ਪਹਿਲੇ ਦਿਨ ਤੋਂ ਲੈ ਕੇ ਵੀਜ਼ੇ ਤੱਕ ਇੱਕ ਆਪਾਂ ਫੈਮਿਲੀ ਮੈਂਬਰ ਬਣ ਜਾਂਦੇ ਆ।
ਜਦੋਂ ਤੁਹਾਡਾ ਵੀਜ਼ਾ ਲੱਗਦਾ, ਤੁਸੀਂ ਉੱਥੇ ਜਾਂਦੇ ਹੋ, ਅਸੀਂ ਇੱਕ ਦੂਜੇ ਤੇ ਇੰਨਾ ਯਕੀਨ ਕਰਦੇ ਹੁੰਦੇ ਹਾਂ ਕਿ ਸਾਡੀ ਪੇਮੈਂਟ ਬੰਦੇ ਨੇ ਸਾਨੂੰ ਦਿੱਤੀ ਆ, ਅਸੀਂ ਉਹਨੂੰ ਨਾਲ ਲੈ ਕੇ ਭੇਜ ਦਈਏ। ਇੰਨਾ ਕੁ ਦਾ ਯਕੀਨ ਹਰ ਕੋਈ ਕਰ ਸਕਦਾ, ਇਨਸਾਨੀਅਤ ਦੇ ਨਾਂ ਤੇ ਵੀ, ਕੰਮ ਹੋਣ ਦੇ ਨਾਂ ਤੇ ਵੀ। ਪਰ ਜਿੱਦਾਂ ਸਾਡੇ ਕੋਲ ਵੀਜ਼ਾ ਲੈ ਕੇ ਗਏ, ਉਦੋਂ ਬੜਾ ਖੁਸ਼ੀ ਦਾ ਇਜ਼ਹਾਰ ਕਰਦੇ ਆ, ਉਦੋਂ ਸਾਡੇ ਪੈਰੀ ਪੈਂਦੇ ਆ। ਤੁਸੀਂ ਕਹਿੰਦੇ ਸਾਡੇ ਰੱਬ ਹੋ, ਅਸੀਂ ਪੱਚੀ ਦੋ ਦੋ ਸਾਲ, ਢਾਈ ਢਾਈ ਸਾਲ ਲੋਕਾਂ ਕੋਲ ਠੱਗ ਕੇ ਆ ਕੇ ਤੁਹਾਡੇ ਕੋਲ ਕੰਮ ਬਣਿਆ। ਦੇਖੋ, ਬਾਰਡਰ ਦੇ ਨੇੜਿਓਂ ਡੇਰਾ ਬਾਬਾ ਨਾਨਕ ਤੋਂ ਸਾਡੇ ਕੋਲੋਂ ਆਇਆ, ਕੀ ਉਹਨੂੰ ਉੱਥੇ ਏਜੰਟ ਨਹੀਂ ਲੱਭਦੇ ਸੀ? ਲੱਭਦੇ ਸੀ, ਬਟ ਠੱਗ ਮਿਲਦੇ ਸੀ, ਕੰਮ ਕਰਨ ਵਾਲੇ ਨਹੀਂ ਮਿਲਦੇ ਸੀ, ਇਸ ਲਈ ਉਹ ਸਾਡੇ ਕੋਲੇ ਆਇਆ। ਪਰ ਐਟ the and ਸਾਡੇ ਨਾਲ ਵੀ ਕੀ ਕੀਤਾ? ਸਾਨੂੰ ਕਿੰਨੀਆਂ ਅਗਲਿਆਂ ਲਈ ਸਾਨੂੰ ਕਿੰਨਾ ਟਾਈਟ ਹੋਣਾ ਪੈਂਦਾ। ਸਾਨੂੰ ਕਾਉਂਸਲਿੰਗ ਕਰਨ ਲੱਗੇ ਹਰ ਇੱਕ ਬੰਦੇ ਨੂੰ ਪੁੱਛਣਾ ਪੈਂਦਾ, ਬਈ ਤੇਰਾ ਕੋਈ ਇਰਾਦਾ ਤਾਂ ਨਹੀਂ। ਸਾਨੂੰ ਸਿਕਿਉਰਟੀਆਂ ਵਧਾਉਣੀਆਂ ਪੈ ਗਈਆਂ, ਸਾਨੂੰ ਐਗਰੀਮੈਂਟ ਤੇ ਹੋਰ ਤਗੜੇ ਕਰਨੇ ਪੈ ਗਏ। ਅਸੀਂ ਉਹਦੇ ਫਾਦਰ ਦਾ ਚੈੱਕ ਵੀ ਲਿਆ ਹੋਇਆ ਕਿ ਵੀ ਗਰੰਟੀ ਦੇ ਤੌਰ ਤੇ, ਪਰ ਚੈੱਕ ਅੱਜ ਲਾਵਾਂਗੇ, ਤਿੰਨ ਵਾਰੀ ਉਹ ਰਿਫਿਊਜ਼ ਹੋਊਗਾ, ਉਸ ਤੋਂ ਬਾਅਦ ਅਸੀਂ ਉਹਦਾ ਕੇਸ ਲਾਵਾਂਗੇ, ਇੱਕ ਸਾਲ ਨੂੰ ਉਹ ਚੀਜ਼ ਕਲੀਅਰ ਹੋਊਗੀ। ਪਰ ਉਹਦੇ ਨਾਲ ਸਾਡੀ ਕੰਪਨੀ ਦੇ ਵਿੱਚ ਇੱਜ਼ਤ ਥੋੜੀ ਵਾਪਸ ਆ ਜਾਣੀ ਹੈ। ਅੱਜ ਦਾ ਜਿਹੜਾ ਲੋਸ ਆ ਪੰਦਰਾਂ ਸੌ ਯੂਰੋ ਦਾ, ਉਹ ਤਾਂ ਨਹੀਂ ਲੋਸ ਵਾਪਸ ਆਉਣਾ, ਉਹ ਤਾਂ ਸਾਨੂੰ ਪੱਲਿਓਂ ਭਰਨਾ ਹੀ ਪੈਣਾ। ਫਿਰ ਅਗਲੇ ਬੰਦੇ ਕਹਿੰਦੇ ਸਾਡੇ ਲਈ ਰੇਟ ਕਿਉਂ ਵੱਧ ਗਏ ਜੀ? ਹੋਰ ਕਿੱਥੋਂ ਭਰੀਏ, ਕਿੱਥੋਂ ਅਸੀਂ ਨੁਕਸਾਨ ਝੱਲੀਏ ਇੰਨੇ? ਡੇ ਬਾਏ ਡੇ ਤੁਸੀਂ ਸਾਡੇ ਪਿਆਰ ਦਾ, ਸਾਡੇ ਕੰਮ ਦਾ, ਸਾਡੀ ਮਿਹਨਤ ਦਾ ਨਜਾਇਜ਼ ਫਾਇਦਾ ਚੱਕਦੇ ਹੋ। ਤੁਸੀਂ ਵੀ ਸੁਣੋ ਉਹਦੇ ਡੈਡੀ ਨੇ ਸਾਨੂੰ ਕੀ ਕਿਹਾ।
ਹਾਂਜੀ ਪ੍ਰੀਤ ਸਾਹਿਬ, ਸੇਖੋਂ ਸਾਹਿਬ, ਮੈਂ Gursangeet ਦੇ ਫਾਦਰ ਬੋਲਣ ਡਿਆ। ਤੇ ਉਹ ਜੋ ਤੁਸੀਂ ਦਿੱਤਾ ਪੈਕਟ ਜਿਹਾ ਉਹਨੂੰ, ਉਹਦੇ ਲਗੇਜ ਦੇ ਵਿੱਚ ਆ। ਉਹ ਨਹੀਂ ਲੈ ਕੇ ਜਾਏਗਾ ਕਿਤੇ ਵੀ, ਉਹ ਤੁਹਾਨੂੰ ਫੋਟੋ ਵੀ ਖਿੱਚ ਕੇ ਪਾ ਦੇਗਾ ਜਦੋਂ ਫੜਾਉਣੇ ਆ ਆਪਣਾ ਕਰੋਸ਼ੀਆ ਜਾ ਕੇ ਉਹ ਦੇਗਾ। ਮੈਂ ਜ਼ਿੰਮੇਵਾਰ ਆ, ਤੇ ਪੈਸੇ ਤੁਹਾਡੇ ਕਿਤੇ ਨਹੀਂ ਜਾਂਦੇ, ਉਹ ਮਿਲ ਜਾਣਗੇ ਤੁਹਾਨੂੰ।
ਦੇਖੋ, ਜ਼ਿੰਮੇਵਾਰੀ ਵੀ ਲਈ, ਸਾਰਾ ਕੁਝ ਕੀਤਾ, ਉਸ ਤੋਂ ਬਾਅਦ ਫੋਨ ਚੱਕਣੇ ਬੰਦ ਕਰਤੇ। ਉੱਤੋਂ ਦੀ ਸਾਨੂੰ ਕਹਿਣ ਲੱਗਿਆ ਸਾਡਾ ਬੱਚਾ ਕਿੱਥੇ ਆ। ਜਦੋਂ ਫੋਨ ਬੰਦ ਕਰਦਾ, ਤੀਜੇ ਦਿਨ ਅਸੀਂ ਫੋਨ ਕਰਕੇ ਪੁੱਛ ਰਹੇ ਹਾਂ ਕਿ ਜੀ ਫੋਨ ਤੇ ਫੋਨ, ਅਲੱਗ ਨੰਬਰਾਂ ਤੋਂ ਫੋਨ ਕੀਤਾ। ਜਦੋਂ ਤੀਜੇ ਦਿਨ ਨੰਬਰ ਖੋਲ੍ਹਿਆ, ਕਹਿੰਦਾ ਜੀ ਮੈਨੂੰ ਤਾਂ ਪਤਾ ਨਹੀਂ ਮੇਰਾ ਜਵਾਕ ਕਿੱਥੇ ਜੀ, ਮੈਨੂੰ ਤਾਂ ਦੱਸਿਆ ਨਹੀਂ ਉਹਨੇ। ਫਿਰ ਤੁਸੀਂ ਕਾਹਦੀ ਗਰੰਟੀ ਲਈ ਸੀ? ਮਰੇ ਤੇ ਮੁੱਕਰੇ ਦਾ ਕੋਈ ਹੱਲ ਨਹੀਂ, ਪਰ ਇੱਕ ਰਿਟਾਇਰ ਫੌਜੀ ਤੋਂ ਇਹ ਚੀਜ਼ ਉਮੀਦ ਨਹੀਂ ਕੀਤੀ ਜਾ ਸਕਦੀ। ਹੱਕ ਦੇ ਆਪਾਂ ਜੋ ਟੇਬਲ ਤੇ ਕਰ ਲਿਆ ਉਹੀ ਪੈਸੇ ਲੈਣੇ ਆ। ਤੁਸੀਂ ਸਾਨੂੰ ਪਹਿਲਾਂ ਆਪਣੀ ਪ੍ਰੋਬਲਮ ਦੱਸ ਦਿਓ, ਉਸ ਤੋਂ ਬਾਅਦ ਕੀ ਕਹਿੰਦੇ ਆ ਜੀ। ਦੇਖੋ
ਨਹੀਂ ਭੱਜਦਾ ਉੱਥੋਂ ਪ੍ਰੀਤ ਸਾਹਿਬ, ਮੁੰਡਾ ਤਾਂ Gursangeet, ਮੈਂ ਫਾਦਰ ਬੋਲਣ ਡਿਆ, ਮੈਂ ਜ਼ਿੰਮੇਵਾਰੀ ਲੈਂਦਾ ਜੇ ਉਹ ਭੱਜੇ ਤੇ ਕੋਈ ਇਹੋ ਜਿਹੀ ਗੱਲ ਨਹੀਂ, ਨਹੀਂ ਜਾਏਗਾ ਉਹ ਕਿਤੇ ਵੀ, ਪੈਸੇ ਵੀ ਦੇਗਾ, ਉਹ ਰਹੇਗਾ ਵੀ ਉੱਥੇ। ਨਹੀਂ ਭੱਜਦਾ ਉੱਥੋਂ।
ਦੇਖੋ ਹਰ ਇੱਕ ਚੀਜ਼ ਦੀ ਉਹਨੇ ਸਾਨੂੰ ਕਮਿਟਮੈਂਟ ਦਿੱਤੀ, ਆਪਣਾ ਦਿਲਾਸਾ ਦਿੱਤਾ। ਮੈਂ ਕਿਹਾ ਜੀ ਤੁਸੀਂ ਸਾਡੇ ਕੋਲੇ ਲੁਧਿਆਣੇ ਆ ਕੇ ਸਾਡੇ ਆਫਿਸ 'ਚ ਬਹਿ ਜਾਓ, ਮੈਂ ਤਾਂ ਏਅਰਪੋਰਟ ਕਲੀਅਰ ਕਰਾਉਣਾ, ਨਹੀਂ ਤਾਂ ਸਾਡੇ ਪੈਸੇ ਆ। ਉਹ ਕਹਿੰਦਾ ਮੈਂ ਰਿਟਾਇਰ ਫੌਜੀ ਆ, ਮੇਰੇ ਤੇ ਯਕੀਨ ਕਰੋ।
ਮੈਂ ਦੇਸ਼ ਲਈ ਰਾਖੀ ਕੀਤੀ ਆ, ਮੈਂ ਉੱਥੇ ਸਰਹੱਦਾਂ ਤੇ ਗਿਆ ਵਾਂ, ਤੁਸੀਂ ਮੇਰੇ ਤੇ ਤਾਂ ਯਕੀਨ ਕਰ ਸਕਦੇ ਹੋ, ਮੈਂ ਵੀ ਇੱਕ ਨਾਗਰਿਕ ਆ, ਉਹ ਵੀ ਦੇਸ਼ ਦਾ ਦੇਸ਼ ਦਾ ਰਕਸ਼ਕ ਆ। ਰਿਟਾਇਰ ਹੋ ਗਿਆ ਪਰ ਸੋਚ ਤਾਂ ਉਹੀ ਹੈ ਨਾ। ਪਰ ਅਸੀਂ ਯਕੀਨ ਕਿੱਥੇ ਕਰਾਂਗੇ? ਸਾਡੇ ਕੋਲ ਇੱਥੇ ਕਿਹੜਾ ਤਰਾਜੂ ਹੈ ਜਿਹ 'ਚ ਅਸੀਂ ਤੋਲ ਤੋਲ ਕੇ ਬੰਦੇ ਨੂੰ ਬੁਲਾਈਏ ਕਿ ਇਹਦੇ ਮਨ 'ਚ ਕੋਈ ਖੋਟ ਨਹੀਂ ਹੈਗੀ। ਸਾਡੇ ਡੇ ਬਾਏ ਡੇ ਤੁਸੀਂ ਵੀਜ਼ੇ ਦੇਖ ਰਹੇ ਹੋ, ਇੰਨੇ ਸੋਹਣੇ ਤਰੀਕੇ ਨਾਲ ਕੋਈ ਕਰੋਸ਼ੀਆ ਦੀ ਇੰਨੀ ਛੇਤੀ ਸਬਮਿਸ਼ਨਾਂ ਨਹੀਂ ਕਰਾ ਰਿਹਾ, ਇੰਨੀ ਛੇਤੀ ਵੀਜ਼ੇ ਨਹੀਂ ਲੈ ਰਿਹਾ, ਇੰਨੀ ਵਧੀਆ ਪਲੇਸਮੈਂਟ ਨਹੀਂ ਕਰਾ ਰਿਹਾ, ਟੀ ਆਰ ਸੀ ਟਾਈਮ ਤੇ ਨਹੀਂ ਦਵਾ ਰਿਹਾ, ਹੋਰ ਕੋਈ ਨਹੀਂ ਕਰ ਰਿਹਾ। ਸਾਨੂੰ Daily ਫੋਨ ਆਉਂਦੇ ਆ, ਲੋਕੀ ਅੱਕ ਅੱਕੇ ਪਏ ਆ ਏਜੰਟਾਂ ਤੋਂ, ਤੇ ਸਾਡੇ ਕੰਮ ਬੋਲਦੇ ਆ, ਸਾਡੇ ਰਿਵਿਊ ਬੋਲਦੇ ਆ। ਅਸੀਂ ਕਿੱਥੇ ਜਾਈਏ, ਕਿੱਦਾਂ ਅਸੀਂ ਬੰਦੇ ਨੂੰ ਚੈੱਕ ਕਰੀਏ? ਹੁਣ ਅਸੀਂ ਕੇਸ ਵੀ ਕਰਾਂਗੇ, ਠੀਕ ਹੈ, ਸਾਨੂੰ ਸਾਲ ਲੱਗ ਜਾਣਾ ਇਨਸਾਫ ਲੈਂਦੇ ਨੂੰ, ਕਾਨੂੰਨ ਦੇ ਨਾਲ ਹੀ ਚੱਲਣਾ ਪੈਣਾ ਸਾਨੂੰ, ਲਾਅ ਦੇ ਨਾਲ ਹੀ ਚੱਲਣਾ ਪੈਣਾ ਸਾਨੂੰ। ਪਰ ਨੁਕਸਾਨ ਅੱਜ ਕੰਪਨੀ ਦੇ ਅੱਗੇ ਝੁੱਕ ਗਏ। ਅੱਜ ਕਈ ਵਾਰੀ ਉਸੇ ਕੰਪਨੀ ਦੇ ਵਿੱਚ ਦੂਜੇ ਮੁੰਡੇ ਜਾਂਦੇ ਜਿਹੜੇ ਚੰਗੇ ਨੇ, ਉਹਨਾਂ ਲਈ ਕਈ ਵਾਰੀ ਕੋਈ ਪ੍ਰੋਬਲਮ ਆਉਂਦੀ ਆ, ਕੋਈ ਅਕੋਮੋਡੇਸ਼ਨ 'ਚ ਪ੍ਰੋਬਲਮ ਆਉਂਦੀ ਹੈ ਜਾਂ ਕੋਈ ਟੀ ਆਰ ਸੀ 'ਚ ਪ੍ਰੋਬਲਮ ਆਉਂਦੀ ਹੈ, ਕੋਈ ਡੇਟ ਲੈਣ 'ਚ, ਅਸੀਂ ਕੰਪਨੀ ਨੂੰ ਉਹਨਾਂ ਬਾਰੇ ਕਹਿਣਾ ਹੁੰਦਾ। ਇੱਕ ਬੰਦਾ ਇਹੋ ਜਿਹਾ ਗਲਤ ਕੰਡੇ ਬੀਜ ਜਾਂਦਾ, ਅਸੀਂ ਉਹਨਾਂ ਨੂੰ ਕਿਵੇਂ ਰਿਕੁਐਸਟ ਕਰੀਏ ਜੀ ਸਾਡੀ ਆਹ ਸੁਣ ਲਓ। ਕਈ ਵਾਰੀ ਮਨਾਉਣੀਆਂ ਵੀ ਪੈਂਦੀਆਂ ਨੇ, ਪਰ ਇਹੋ ਜਿਹੇ ਖਰਾਬ ਕਰ ਦੇਣਗੇ, ਉਹਨਾਂ ਤੋਂ ਕਿਵੇਂ ਮਨਾਵਾਂਗੇ? ਸਾਡਾ ਸ਼ਰਮ ਨਾਲ ਸਿਰ ਝੁੱਕ ਜਾਂਦਾ। ਬੇਨਤੀ ਹੈ, ਜਿਹੜੇ ਸਹੀ ਕੰਮ ਕਰਦੇ ਉਹਨੂੰ ਕਰਨ ਦਿਓ, ਜਿਹੜੇ ਗਲਤ ਕਰਦੇ ਉਹਨਾਂ ਨਾਲ ਸਾਨੂੰ ਨਹੀਂ ਪਤਾ, ਤੁਸੀਂ ਉਹਨਾਂ ਕੋਲ ਹੀ ਜਾਓ। ਜੇ ਸਾਡੇ ਕੋਲੇ ਆਉਣਾ ਤਾਂ ਸਾਡੀਆਂ ਕੰਡੀਸ਼ਨਾਂ ਫੋਲੋ ਕਰਕੇ, ਸੋਚ ਇੱਕ ਬਣਾ ਕੇ ਭੱਜਣਾ ਜਾਂ ਕੰਮ ਕਰਨਾ, ਹੱਲ ਦੋਨੇ ਕਰ ਦਾਂਗੇ, ਪਰ ਪਹਿਲਾਂ ਦੱਸੋ, ਉਹੋ ਜਿਹਾ ਐਗਰੀਮੈਂਟ ਕਰੋ, ਅਸੀਂ ਵੀ ਸਾਡੀ ਵੀ ਜ਼ੁਬਾਨ ਫਿੱਕੀ ਨਾ ਪਵੇ, ਸਾਡੇ ਪੈਸੇ ਨਾ ਖਰਾਬ ਹੋਣ, ਸਾਡੀ ਜ਼ੁਬਾਨ ਉੱਥੇ ਦਿੱਤੀ ਅਗਲੇ ਨੂੰ ਵੈਲਿਊਏਬਲ ਹੋਵੇ। ਅਸੀਂ ਸਤਾਰਾਂ ਸਾਲ ਹੋ ਗਏ, ਸਾਨੂੰ ਸਮਝ ਨਹੀਂ ਆਉਂਦਾ ਅਸੀਂ ਕਿਹੜੇ ਫਿਲਟਰ ਲਾ ਕੇ ਬੰਦਿਆਂ ਨੂੰ ਭੇਜੀਏ। ਅੱਗੇ ਸਾਨੂੰ ਇਹ ਹੁੰਦਾ ਸੀ ਅੱਗੋਂ ਕੰਪਨੀਆਂ ਖਰਾਬ ਮਿਲ ਜਾਂਦੀ, ਹੁਣ ਕੰਪਨੀਆਂ ਵਧੀਆ ਮਿਲੀਆਂ ਸਾਡੇ ਤਜਰਬੇ ਦੇ ਨਾਲ, ਹੁਣ ਸਾਨੂੰ ਕਲਾਇੰਟ ਖਰਾਬ ਕਰਨ ਲੱਗ ਗਏ। ਬੇਨਤੀ ਆ, ਇਹ ਚੀਜ਼ਾਂ ਨਾ ਖਰਾਬ ਕਰੋ। ਮੇਰੀ ਰਿਕੁਐਸਟ ਆ, ਅੱਜ ਦੇ ਟਾਈਮ ਦੇ ਵਿੱਚ ਚੰਗੇ ਬੰਦੇ, ਚੰਗੇ ਏਜੰਟ, ਚੰਗੇ ਕੰਸਲਟੈਂਟ ਲੱਭਣੇ ਬਹੁਤ ਔਖੇ ਆ। ਅਸੀਂ ਰੋਜ਼ ਦੁਨੀਆ ਦੇਖਦੇ ਹਾਂ। ਸਾਡੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਉਸ ਪਿਓ ਤੱਕ ਪਹੁੰਚ ਜਾਵੇ, ਉਸ ਫੌਜੀ ਪਿਓ ਤੱਕ ਪਹੁੰਚ ਜਾਵੇ ਕਿ ਆ ਕੇ ਸਾਡੇ ਨਾਲ ਹਿਸਾਬ ਸਾਡਾ ਕਲੀਅਰ ਕਰ ਦਿਓ, ਸਾਡਾ ਪੈਸਾ ਸਾਨੂੰ ਦੇ ਦਿਓ, ਤਾਂ ਕਿ ਅਸੀਂ ਕਿਸੇ ਹੋਰ ਲਈ ਇੰਨੇ ਸਖਤ ਨਾ ਹੋ ਜਾਈਏ। ਤੁਹਾਡਾ ਮੁੰਡਾ ਤਾਂ ਚਲੇ ਗਿਆ ਬਾਹਰ, ਸ਼ਾਇਦ ਉਹ ਸੈਟਲ ਨਹੀਂ ਹੋਣਾ, ਮੈਨੂੰ ਵੀ ਪਤਾ, ਧੱਕੇ ਖਾਊਗਾ, ਉਹਨੂੰ ਦੂਜੇ ਥਾਲੀ 'ਚ ਲੱਡੂ ਵੱਡਾ ਲੱਗਦਾ ਹੋਣਾ, ਧੱਕੇ ਖਾਊਗਾ, ਪਰ ਦੂਜਿਆਂ ਲਈ ਤਾਂ ਕੰਡੇ ਬੀਜ ਗਿਆ ਨਾ। ਜੇ ਤੁਸੀਂ ਚਾਹੁੰਦੇ ਹੋ ਕਿ ਬਾਕੀ ਵੀ ਬੱਚੇ ਤੁਹਾਡੇ ਬੱਚਿਆਂ ਵਰਗੇ ਆ, ਉਹਨਾਂ ਦਾ ਨੁਕਸਾਨ ਨਾ ਹੋਵੇ, ਉਹਨਾਂ ਲਈ ਉਨੀ ਸਖਤਾਈ ਨਾ ਹੋਵੇ, ਤਾਂ ਬੇਨਤੀ ਆ ਸੈਵਨ ਸੀਜ਼ ਆ ਕੇ ਆਪਣਾ ਹਿਸਾਬ ਕਲੀਅਰ ਕਰੋ। ਨਾ ਅਸੀਂ ਇਹਨਾਂ ਖੱਜਲ ਖੁਆਰ ਹੋਈਏ, ਨਾ ਤੁਸੀਂ ਹੋਵੋ। ਸਤਿ ਸ਼੍ਰੀ ਅਕਾਲ।